unmute ਉੱਤੇ ਜੁੜੇ ਹੋ ਤੁਸੀਂ ਤਾਂ ਖਨੌਰੀ ਬਾਰਡਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉਹਨਾਂ ਯੋਧਿਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਗੱਲਬਾਤ ਵੀ ਉਹਨਾਂ ਯੋਧਿਆਂ ਨਾਲ ਕਰਦੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਪਹਿਲਾਂ ਇਹ ਚਾਰ ਯੋਧਿਆਂ ਦੀਆਂ ਤਸਵੀਰ ਦਿਖਾ ਦਿੱਤੀ ਜਾਵੇ, ਬਿਲਕੁਲ ਨੇੜੇ ਤੋਂ ਤਸਵੀਰਾਂ ਦਿਖਾ ਦਿੱਤੀਆਂ ਜਾਣ। ਇਹ ਉਹ ਯੋਧੇ ਨੇ ਜਿਹੜੇ ਪ੍ਰਣ ਕਰਕੇ ਗਏ ਸੀ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਅਮਰ ਅਨਸ਼ਨ ਉੱਤੇ ਬੈਠਾਂਗੇ ਤੇ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਡੱਲੇਵਾਲ ਦੇ ਨਾਂ ਅਸੀਂ ਲਗਾ ਚੁੱਕੇ ਹਾਂ, ਡੱਲੇਵਾਲ ਤੋਂ ਪਹਿਲਾਂ ਅਸੀਂ ਸ਼ਹੀਦ ਹੋਣਾ ਚਾਹੁੰਦੇ ਹਾਂ। ਤਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਇਕੱਲੇ ਇਕੱਲੇ ਦਾ ਨਾਂ ਪੁੱਛਾਂਗੇ ਤੇ ਇਕੱਲੇ ਇਕੱਲੇ ਦੇ ਨਾਲ ਗੱਲਬਾਤ ਕਰਾਂਗੇ ਕੀ ਕੀ ਦਿੱਕਤਾਂ ਆਈਆਂ, ਕਿਉਂਕਿ ਮਰਨ ਵਰਤ ਦਾ ਸ਼ਬਦ ਸੁਣਨਾ ਬਹੁਤ ਸੌਖਾ ਹੈ ਤੇ ਉਹਦੇ ਉੱਤੇ ਪਹਿਰਾ ਦੇਣਾ ਬਹੁਤ ਜ਼ਿਆਦਾ ਔਖਾ ਹੈ। ਸਿੰਘ ਸਾਹਿਬ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਹਰਭਗਵਾਨ ਸਿੰਘ।
ਫਰੋਮ ਕਿੱਥੋਂ ਆਏ ਹੋ?
ਪਿੰਡ ਲੰਬੀ ਜੀ।
ਉਮਰ ਵੀ ਦੱਸੋ ਜੀ।
ਉਮਰ ਮੇਰੀ 49 ਸਾਲ ਹੈ ਜੀ।
ਕਿੱਦਾਂ ਦਾ ਫੈਸਲਾ ਲਿਆ ਫਿਰ ਜਿੱਦਣ ਕਿ ਕਿਸੇ ਨਾਲ ਘਰੇ ਗੱਲਬਾਤ ਕਰਕੇ ਬੈਠੇ ਸੀਗੇ, ਜਿੱਦਣ ਅਮਰ ਅਨਸ਼ਨ ਉੱਤੇ ਬੈਠੇ ਹੋ, ਜਗਜੀਤ ਸਿੰਘ ਡੱਲੇਵਾਲ ਦੇ ਨਾਲ ਚੱਲਣ ਦਾ ਰਾਹ ਜਿਹੜਾ ਸੀ ਤੁਸੀਂ ਚੁਣਿਆ ਸੀ ਵੀ ਹੁਣ ਜਗਜੀਤ ਸਿੰਘ ਡੱਲੇਵਾਲ ਵਾਲੇ ਰਾਹ ਤੇ ਤੁਰਨਾ ਅਸੀਂ ਸਾਰਿਆਂ ਨੇ, ਤਾਂ ਘਰੇ ਗੱਲਬਾਤ ਹੋਈ, ਸੰਵਾਦ ਹੋਇਆ ਕਿਸੇ ਨਾਲ?
ਮੈਨੂੰ ਇੱਥੋਂ ਸਾਡੀ ਜ਼ਿਲ੍ਹੇ ਦੀ ਮੀਟਿੰਗ ਹੋਈ, ਮੈਂ ਬਲਾਕ ਦਾ ਜਨਰਲ ਸਕੱਤਰ ਹਾਂ ਬਲਾਕ ਲੰਬੀ ਦਾ। ਜ਼ਿਲ੍ਹੇ ਦੀ ਮੀਟਿੰਗ ਹੋਈ ਤੇ ਮੈਨੂੰ ਇੱਥੋਂ ਭੇਜਿਆ ਗਿਆ ਕਿ ਫਲੈਕਸ ਲਾ ਕੇ ਗੱਡੀ ਦੇ ਉੱਪਰ ਤੇ ਸਾਰੇ ਪਿੰਡਾਂ ਦੇ ਵਿੱਚ ਮਤਲਬ ਪ੍ਰਚਾਰ ਕੀਤਾ ਜਾਵੇ, ਵਿਸਤਾਰ ਕਰਨਾ ਧਰਨੇ ਦਾ, ਧਰਨੇ ਦੇ ਵਿੱਚ ਜਿਹੜੇ ਲੋਕ ਹੈ ਉਹ ਆਉਣ। ਤਾਂ ਮੈਂ ਇੱਕ ਦਿਨ ਜਾ ਕੇ ਜਿਹੜਾ ਉਹ ਫਲੈਕਸ ਲਵਾਏ, ਅਗਲੇ ਦਿਨ ਮੈਂ ਪ੍ਰਚਾਰ 'ਤੇ ਨਿਕਲਿਆ। ਤਾਂ ਜਿਸ ਦਿਨ ਮੈਂ ਪ੍ਰਚਾਰ 'ਤੇ ਨਿਕਲਦਾ ਉਸੇ ਦਿਨ ਮੈਨੂੰ ਸ਼ਾਮ ਨੂੰ ਫੋਨ ਆਉਂਦਾ ਸਾਡੇ ਹਰਜਿੰਦਰ ਸਿੰਘ ਵੀਰ ਦਾ ਵੀ ਤੁਹਾਡਾ ਜੀ ਨਾਮ ਲਿਖਾ ਦਿੱਤਾ ਜਾਏ ਜਿਹੜਾ ਮਰਜੀਵੜਿਆਂ ਦੇ ਵਿੱਚ ਮਰਨ ਵਰਤ 'ਤੇ ਜਿਹੜੇ 111 ਆਦਮੀ ਬਿਠਾਉਣੇ ਹੈ। ਮੈਂ ਕਿਹਾ ਜੀ ਬਹੁਤ ਅੱਛੀ ਗੱਲ ਹੈ। ਤਾਂ ਮੈਂ ਇਕੱਲਾ ਹੀ ਸੀ ਉਦੋਂ ਗੱਡੀ ਦੇ ਵਿੱਚ, ਨਾਲ ਮੇਰੇ ਇੱਕ ਡਰਾਈਵਰ ਸੀ ਜਿਹੜਾ ਗੱਡੀ ਚਲਾ ਰਿਹਾ ਸੀ, ਮੈਂ ਮਾਈਕ 'ਤੇ ਬੋਲ ਰਿਹਾ ਸੀ। ਤਾਂ ਚਲੋ ਜੀ ਇਹ ਗੱਲ ਹੋਈ ਤਾਂ ਮੇਰੇ ਜਿਹੜਾ ਨਾਮ ਲਿਖਾਤਾ ਤਾਂ ਮੈਂ ਘਰੇ ਚਲਾ ਗਿਆ। ਘਰੇ ਕੋਈ 5:30 6 ਵਜੇ ਮੈਂ ਪ੍ਰਚਾਰ ਤੋਂ ਘਰੇ ਚਲਾ ਗਿਆ। ਘਰ ਜਾ ਕੇ ਬੇਟੇ ਨਾਲ ਗੱਲ ਹੋਈ, ਉਹਦੀ ਮੰਮਾ ਨਾਲ ਗੱਲ ਹੋਈ, ਤਾਂ ਮੇਰਾ ਜਿਹੜਾ ਬੇਟਾ ਹੈ ਮਤਲਬ ਚੜ੍ਹਦੀ ਕਲਾ ਵਾਲਾ ਗੁਰਸਿੱਖ ਹੈ, ਮੈਨੂੰ ਕਹਿੰਦਾ ਪਾਪਾ ਇੱਦੂ ਵਧੀਆ ਕੋਈ ਮੌਕਾ ਨਹੀਂ ਹੋਣਾ ਹੋਰ, ਜਦੋਂ ਤੁਸੀਂ ਆਪਦੀ ਇਸ ਜ਼ਮੀਨ ਪਿੱਛੇ, ਜਾਇਦਾਦ ਪਿੱਛੇ ਜਾਂ ਆਪਦੀ ਕਿਸਾਨੀ ਪਿੱਛੇ ਜੇ ਤੁਸੀਂ ਮਤਲਬ ਇੱਕ ਤੁਹਾਡੇ ਨਾਲ ਜਿਹੜਾ ਬਜ਼ੁਰਗ ਆਗੂ ਬੈਠਾ ਹੈ ਉਹਦੀ ਸਪੋਰਟ ਦੇ ਵਿੱਚ ਬੈਠਣਾ ਤਾਂ ਉਸ ਤੋਂ ਵੀ ਵਧੀਆ ਗੱਲ ਹੈ।
ਮੈਂ ਫਿਰ ਜਿੱਦਣ ਬੈਠ ਜਾਂਦੇ ਹੋ ਇੱਥੇ ਤਾਂ ਕਿੱਦਾਂ ਦੇ ਹਾਲਾਤ ਬਣੇ? 4-5 ਦਿਨ ਤੁਹਾਡੇ ਲੱਗੇ ਵੀ ਨੇ, ਦਿੱਕਤਾਂ ਆਈਆਂ ਸਰੀਰ ਨੂੰ?
ਬਿਲਕੁਲ ਜੀ, ਦਿੱਕਤਾਂ ਸਰੀਰ ਨੂੰ ਕਾਫੀ ਆਉਂਦੀਆਂ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਮੈਂ ਤਾਂ ਸਤਿ ਸ਼੍ਰੀ ਅਕਾਲ ਬੁਲਾਉਣਾ ਹੈ ਸਾਡੇ ਬਜ਼ੁਰਗ ਨੇਤਾ ਜਗਜੀਤ ਸਿੰਘ ਜੀ ਡੱਲੇਵਾਲ ਨੂੰ, ਜਿਨ੍ਹਾਂ ਨੇ ਲੋਕਾਂ ਲਈ ਇੰਨੇ ਮਰਨ ਵਰਤ ਰੱਖ ਕੇ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਕੁਝ ਆਪਣੇ ਸਰੀਰ ਨਾਲ ਹੰਢਾ ਕੇ ਲੋਕਾਂ ਨੂੰ ਲੈ ਕੇ ਬਹੁਤ ਕੁਝ ਦਿੱਤਾ। ਮੈਂ ਉਹਨਾਂ ਦਾ ਸਨਮਾਨ ਕਰਦਾ, ਪ੍ਰਣਾਮ ਕਰਦਾ ਤੇ ਦਿੱਕਤਾਂ ਜਿਹੜੀਆਂ ਬਹੁਤ ਆਉਂਦੀਆਂ।
ਤਾਂ ਤੁਹਾਡਾ ਨਾਮ ਦੱਸ ਦਿਓ ਸਿੰਘ ਸਾਹਿਬ, ਤੁਹਾਡੇ ਨਾਲ ਤਾਂ ਕਾਫੀ ਕਾਕਾ ਸਿੰਘ ਕੋਟੜਾ ਮਖੌਲ ਵੀ ਕਰ ਰਹੇ ਸੀ, ਕੀ ਨਾਂ ਤੁਹਾਡਾ?
ਗੱਲ ਗੱਲ ਹੈ ਜੀ, ਮੈਂ ਨਸੀਬ ਸਿੰਘ ਸਾਂਗਣਾ, ਡਿਸਟ੍ਰਿਕਟ ਅੰਮ੍ਰਿਤਸਰ ਹੈ ਮੇਰਾ, ਤੇ ਮੈਂ ਉਸ ਨਗਰ ਤੋਂ ਰਹਿਣ ਵਾਲਾ ਜਿੱਥੇ ਤਾਰਾ ਸਿੰਘ ਵਾਨ ਨੇ ਜਦੋਂ ਚੌਧਰੀ ਪੱਟੀ ਵਾਲੇ ਨੇ ਘੋੜੀਆਂ ਛੱਡੀਆਂ ਸੀਗੀਆਂ ਤੇ ਕਿਸਾਨਾਂ ਦੇ ਖੇਤ ਉਜਾੜੇ ਸੀ, ਤੇ ਉਹਨਾਂ ਨੇ ਚੌਧਰੀ ਨੇ ਕਿਹਾ ਸੀ ਵੀ ਮੈਂ ਕੇਸਾਂ ਦੇ ਰੱਸੇ ਵੱਟ ਕੇ ਘੋੜੀਆਂ ਬੰਨਣੀਆਂ।
ਇੱਧਰ ਆ ਜਾਈਏ, ਕਿਸਾਨੀ ਰਸਤੇ ਵੱਲ ਆ ਜਾਈਏ, ਉਹ ਇਤਿਹਾਸ ਆਪਾਂ ਫਿਰ ਕਿਤੇ ਸਾਂਝਾ ਕਰ ਲਵਾਂਗੇ।
ਹਾਂ,
ਹੁਣ ਜਿੱਦਣ ਤੁਸੀਂ ਬੈਠੇ ਹੋ, ਦਿੱਕਤਾਂ ਕਿਹੜੀਆਂ ਕਿਹੜੀਆਂ ਆਈਆਂ ਜਿੱਦਣ ਮਰਨ ਵਰਤ ਤੇ ਬੈਠੇ?
ਗੱਲ ਹੈ ਜੀ, ਕੋਈ ਦਿੱਕਤ ਨਹੀਂ ਆਈ, ਵਾਹਿਗੁਰੂ ਦੀ ਕਿਰਪਾ, ਚੜ੍ਹਦੀ ਕਲਾ। ਮੈਂ ਪਹਿਲਾਂ ਨੌਕਰੀ ਵੀ ਕੀਤੀ ਆ ਤੇ ਮੈਂ ਨੌਕਰੀ CRP ਦੇ ਵਿੱਚ ਕੀਤੀ ਆ, ਉੱਥੋਂ ਮੈਂ ਰਿਟਾਇਰ ਹੋ ਕੇ ਆਇਆ ਤੇ ਵਾਹਿਗੁਰੂ ਦੀ ਕਿਰਪਾ, ਸਰੀਰ ਫਿੱਟ ਸੀ, ਬਾਕੀ ਪਰਿਵਾਰ ਦੇ ਪਿੱਛੋਂ ਸਪੋਰਟ ਸੀਗੀ, ਕਿਸੇ ਗੱਲ ਦੀ ਸਾਨੂੰ ਮਤਲਬ ਤੰਗੀ ਨਹੀਂ ਆਈ,
ਕਾਹਦੇ ਚ ਨੌਕਰੀ ਕਰੀ ਹੈ ਤੁਸੀਂ? ਦਿੱਕਤ ਸਰੀਰ ਨੂੰ ਦਿੱਕਤ ਕਿਹੜੀ ਆਈ ਸਿੰਘ ਸਾਹਿਬ, ਇਹ ਦੱਸੋ ਪਹਿਲਾਂ।
ਕਿਸੇ ਤਰ੍ਹਾਂ ਦੀ ਤਕਲੀਫ ਨਹੀਂ ਆਈ ਜੀ। ਅਸੀਂ ਸਿਰਫ ਪਾਣੀ ਪੀਂਦੇ ਸੀਗੇ ਤੇ ਹਵਾ ਖਾਂਦੇ ਸੀ, ਬਸ ਇਹੀ ਸਾਡੀ ਖੁਰਾਕ ਸੀਗੀ। ਬਾਕੀ ਅਸੀਂ ਸਾਰੇ ਭਰਾ, ਜਿਸ ਤਰ੍ਹਾਂ ਇਹਨਾਂ ਵੀਰ ਜੀ ਨੇ ਪਹਿਲਾਂ ਸਾਨੂੰ ਦੱਸ ਹੀ ਦਿੱਤਾ, ਇਸ ਤਰ੍ਹਾਂ ਹੀ ਇੱਕ ਦੂਸਰੇ ਦੇ ਨਾਲ ਹਾਸੇ ਮਖੌਲ ਦੇ ਨਾਲ ਸਾਡੇ 5 ਦਿਨ ਬੀਤ ਗਏ ਤੇ ਸਾਡਾ ਬਿਲਕੁਲ ਇਰਾਦਾ ਨਹੀਂ ਸੀਗਾ। ਇਹ ਚਲੋ ਸਾਡੇ ਆਗੂਆਂ ਦਾ ਫੈਸਲਾ ਸੀ। ਅੱਜ ਸਾਡਾ ਮਨ ਸੀਗਾ ਕਿ ਜਿੰਨਾ ਚਿਰ
ਤੁਸੀਂ ਵੀ ਜੂਸ ਪੀਤਾ ਪਹਿਲਾਂ, ਮੈਨੂੰ ਇਹ ਦੱਸੋ, ਜੂਸ ਪਿਲਾਇਆ ਤੁਹਾਨੂੰ ਵੀ ਜਾਂ ਕਿਸੇ ਮੁਖੀ ਨੂੰ ਪਿਲਾ ਕੇ ਖਤਮ ਕਰਤਾ ਮਰਨ ਵਰਤ?
ਨਹੀਂ ਨਹੀਂ ਜੀ, ਇਹ ਸਾਰਿਆਂ ਨੂੰ ਜੂਸ ਪਿਲਾ ਕੇ ਫਿਰ ਕੀਤਾ। ਵੇਖੋ
ਸੁੱਖ ਦਾ ਸਾਹ ਆਇਆ ਹੋਣਾ ਥੋੜਾ ਜਿਹਾ, ਕਹਿੰਦੇ ਹੋਣੇ ਵੀ ਜਰਨੈਲ ਸਿੰਘ, ਸਾਡਾ ਜਰਨੈਲ ਜਗਜੀਤ ਸਿੰਘ ਡੱਲੇਵਾਲ ਧੰਨ ਹੈ ਜਿਹੜਾ ਬੈਠਾ ਹੈ, ਵੀ ਅਸੀਂ ਸ਼ਹਾਦਤ ਦੇਣੀ ਬਹੁਤ ਔਖੀ ਗੱਲ ਹੈ। ਵੈਸੇ ਤਾਂ ਤੁਸੀਂ CRPF ਚੋਂ ਆਏ ਹੋ, ਉਹ ਵੀ ਸ਼ਹਾਦਤ ਦੇਣ ਦੇ ਬਰਾਬਰ ਹੁੰਦਾ। ਜਦੋਂ ਬੰਦਾ ਕਿਸੇ ਫੌਜ ਦੇ ਵਿੱਚ ਸ਼ਾਮਲ ਹੁੰਦਾ ਹੈ ਤਾਂ ਉਦੋਂ ਹੀ ਸਮਝ ਲਿਆ ਜਾਂਦਾ ਕਿ ਸ਼ਹਾਦਤ ਕਿਸੇ ਵਕਤ ਵੀ ਸੰਭਵ ਹੈ।
ਵੇਖੋ ਜੀ, ਗੱਲ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੇ ਬਹੁਤ ਹੀ ਕਰੀਬ ਰਹਿ ਕੇ ਵੇਖਿਆ। ਗਰੀਬ ਇਹਨੇ ਜਗਜੀਤ ਸਿੰਘ ਡੱਲੇਵਾਲ ਦੇ ਹੌਸਲੇ ਪਹਿਲਾਂ ਤੋਂ ਬੁਲੰਦ ਸੀ ਤੇ ਉਹਨੇ ਕਿਹਾ ਸੀ ਕਿ ਜਿੱਥੋਂ ਵੀ ਮੈਂ ਬਹਿ ਗਿਆ ਮੇਰਾ ਨਾ ਫਿਕਰ ਕਰਿਓ, ਜੇ ਮੈਂ ਇੱਕ ਡੱਲੇਵਾਲ ਸ਼ਹੀਦ ਹੋ ਜਾਊਗਾ ਤੇ ਕਈ ਡੱਲੇਵਾਲ ਪੈਦਾ ਹੋ ਜਾਣਗੇ। ਤੇ ਸਾਨੂੰ ਉਹ ਜਿਹੜੀਆਂ ਉਹਨਾਂ ਦੀਆਂ ਕਈਆਂ ਗੱਲਾਂ ਸਾਡੇ ਬਿਲਕੁਲ ਜ਼ਿਹਨ ਦੇ ਵਿੱਚ ਬੈਠੀਆਂ ਸੀਗੀਆਂ, ਅਸੀਂ ਬਿਲਕੁਲ ਤਿਆਰ ਸੀ। ਜੇ ਸਾਡੇ ਡੱਲੇਵਾਲ ਦੀ ਭਾਵਨਾ ਸੀ ਕਿ ਜੇ ਮੈਂ ਮੇਰੇ ਜੀਂਦਿਆਂ ਚਾਹੇ ਮੇਰੇ ਸ਼ਹੀਦ ਹੋਣ ਤੋਂ ਬਾਅਦ ਦੇ ਵਿੱਚ ਵੀ ਇਹ ਮੰਗਾਂ ਜਿਹੜੀਆਂ ਸਾਡੀਆਂ ਮੰਨੀਆਂ ਜਾਂਦੀਆਂ ਤੇ ਮੇਰੀ ਉਹ ਜ਼ਿੰਦਗੀ ਜਿਹੜੀ ਹੈ ਸਫਲ ਹੋ ਜੂਗੀ, ਤੇ ਸਾਡੇ ਜ਼ਿਹਨ ਦੇ ਵਿੱਚ ਉਹ ਗੱਲ ਬੈਠੀ ਸੀਗੀ।
ਸਿੰਘ ਸਾਹਿਬ, ਤੁਹਾਡਾ ਕੀ ਨਾਂ ਜੀ?
ਬੇਅੰਤ ਸਿੰਘ।
ਬੇਅੰਤ ਸਿੰਘ ਜੀ, ਕਿਸਾਨ ਹੋ ਜਾਂ ਜੌਬ ਤੋਂ ਰਿਟਾਇਰਡ ਹੋ?
ਕਿਸਾਨ ਕਿਸਾਨ ਵੀ।
ਤਾਂ ਫਿਰ ਫੈਸਲਾ ਕਿਵੇਂ ਲੈ ਲਿਆ ਸੀਗਾ ਵੀ ਡੱਲੇਵਾਲ ਸਾਹਿਬ ਦੇ ਨਾਲ ਬੈਠਣਾ? ਕੋਈ ਜਥੇਬੰਦੀ ਦੀ ਕਾਲ ਆਈ ਸੀ ਜਾਂ ਜਿੱਦਣ ਇਹਨਾਂ ਨੇ ਮੰਗੇ ਨੇ ਨਾ ਆਪਣੇ ਆਪ ਦੇ ਦਿੱਤਾ?
ਅਸੀਂ ਨਾ, ਅਸੀਂ ਤਾਂ 13 ਤਰੀਕ ਤੋਂ ਆਏ ਇੱਥੇ, ਉਦੋਂ ਪੱਕੇ ਰਹਿੰਦੇ ਇੱਥੋਂ।
ਉਦੋਂ ਫੈਸਲਾ ਲਿਆ 13 ਤਰੀਕ ਤੋਂ ਆਏ, ਘਰੇ ਗਏ ਨਹੀਂ ਜਮਾਂ ਵੀ।
ਕਿੱਦਾਂ ਦੇ ਹਾਲਾਤ ਰਹੇ ਉਦੋਂ ਜਿਸ ਦਿਨ ਤੁਸੀਂ ਅਮਰ ਅਨਸ਼ਨ ਉੱਤੇ ਸੀਗੇ? 5 ਦਿਨ ਤੁਸੀਂ ਲਾਏ ਨੇ ਅਮਰ ਅਨਸ਼ਨ ਉੱਤੇ, ਤਾਂ ਹਾਲਾਤ ਕਿੱਦਾਂ ਦੇ ਸੀ? ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੂੰ ਤਾਂ 55 ਦਿਨ ਦੇ ਕਰੀਬ ਹੋ ਗਏ, ਹੌਸਲਾ ਨਹੀਂ ਹਾਰਿਆ।
ਠੀਕ, ਬਹੁਤ ਵਧੀਆ ਜੀ।
ਤੁਹਾਨੂੰ ਲੱਗਦਾ ਸੀ ਕਿ ਕਿਤੇ ਨਾ ਕਿਤੇ ਸਰੀਰ 'ਚ ਫਿਜ਼ੀਕਲੀ ਕੋਈ ਗੜਬੜ ਹੋ ਰਹੀ ਹੈ?
ਨਾ ਜੀ ਨਾ, ਕੋਈ ਜਮਾਂ ਬਿਲਕੁਲ ਜਮਾਂ ਨਹੀਂ ਜਮਾਂ। ਅਸੀਂ ਤਾਂ ਰਾਤ ਵੀ ਅਸੀਂ 14 ਤਰੀਕ ਬੈਠਣਾ ਚਾਹੁੰਦੇ, ਪਰ ਅਸੀਂ ਛੋਟੇ ਆਗੂ, ਸਾਡੀ ਕਿਸੇ ਨੇ ਮੰਨੀ ਨਹੀਂ ਗੀ। ਅਸੀਂ ਤਾਂ ਹਜੇ ਬੈਠਣ ਨੂੰ ਤਿਆਰ ਸੀ 14 ਤਰੀਕ ਤੱਕ, ਵੀ ਅਸੀਂ ਉੱਠਣਾ ਨਹੀਂ ਗਾ ਇੱਥੋਂ ਜੀ। ਕਿਉਂ ਬਲਾਕ ਦਾ ਜਨਰਲ ਸਕੱਤਰ ਹਾਂ ਮੈਂ ਆਪਣੇ, ਸਾਡੇ ਥੋੜ੍ਹੇ ਆਗੂ ਦੀ ਸੁਣੀ ਨਹੀਂ ਗਈ। ਅਸੀਂ ਤਾਂ ਬਹਿਣ ਨੂੰ ਤਿਆਰ ਸੀ, ਹਾਲੇ ਵੀ ਬਹਿਣ ਨੂੰ ਤਿਆਰ ਆ ਪ੍ਰਧਾਨ ਦੇ ਨਾਲ ਤੱਕ ਬੈਠਣ ਨੂੰ ਤਿਆਰ, ਡੇਢ ਇਰਾਦਾ ਜਮਾਂ ਜਮਾਂ ਪੱਕਾ।
ਪੂਰਾ ਦ੍ਰਿੜ, ਹਜੇ ਵੀ ਬੈਠਣ ਨੂੰ ਤਿਆਰ ਹੋ, ਦ੍ਰਿੜ ਇਰਾਦਾ ਹੈ ਪੂਰਾ। ਚੌਧਰੀ ਸਾਹਿਬ, ਤੁਹਾਡਾ ਕਿਹੜਾ ਇਲਾਕਾ ਹੈ?
मेरा <clears throat> नाम महावीर गोदारा, गांव गुड़िया खेड़ा, तहसील सिरसा, हरियाणा।
ਤਾਂ ਫਿਰ ਅਮਰ ਅਨਸ਼ਨ ਦੇ ਉੱਤੇ ਤੁਸੀਂ ਵੀ ਬੈਠੇ ਸੀਗੇ, ਇਹਨਾਂ ਵੱਲ ਦੇਖ ਕੇ ਬੈਠੇ ਸੀ ਜਾਂ ਫਿਰ ਪੰਜਾਬ ਤੇ ਹਰਿਆਣੇ ਦੀ ਧਰਤੀ ਜਿਹੜੀ ਹੈ ਉਹ ਸ਼ਹੀਦਾਂ ਦੀ ਧਰਤੀ ਹੋਣ ਕਰਕੇ ਤੁਹਾਡੇ ਅੰਦਰ ਜਜ਼ਬਾ ਸੀ ਕਿ ਕੁਰਬਾਨੀ ਦੇਣੀ ਹੈ, ਸਮਾਂ ਆ ਗਿਆ ਹੁਣ?
कृषि किसान के लिए जज्बा है भी किसानी में जब आपदा कोई विपदा आवे तो मेरो दिल है नहीं वो कह भी तू जरूर बांगा बीच में जाके खड़े हो। तो इनका कारण मैं बड़ू कलो घरों चल गया आयो आगे और धरने में अनशन छोड़ गए, अन्न छोड़ गए, भूख हड़ताल का माँ मरण वर्त तक मैं कह के बैठे हो भी मैं मर सकूं पर अन्न कौन लियूं
ਕਹਿੰਦੇ ਸਰ ਛੋਟੂ ਰਾਮ ਕਿਸਾਨ ਨੇਤਾ ਹੋਏ ਨੇ ਹਰਿਆਣੇ ਦੇ, ਤਾਂ ਉਹਨਾਂ ਦਾ ਇਤਿਹਾਸ ਵੀ ਪੜ੍ਹਿਆ ਤੁਸੀਂ ਜਾਂ ਹੋਰ ਇਤਿਹਾਸ ਪੜ੍ਹੇ ਨੇ?
ना।
ਜੰਗੇ ਆਜ਼ਾਦੀ ਦਾ ਪੜ੍ਹਿਆ ਹੋਵੇ, ਹੋਰ ਬਹੁਤ ਸਾਰਾ।
मैं यह इतना अनपढ़ सु हूँ, पढ़ेड़ो को नहीं। तो किसानी कौम के खातर भी अगर किसानी जिंदी रहेगी तो किसान जिंदो रहेगो, किसान जिंदो रहेगो तो जवान भी जिंदो रहेगो, जवान जिंदो रहेगो तो देश की रक्षा होएगी, देश भी जिंदो रहेगो। ई वास्ते मैं ये धरने पर बैठे और डल्लेवाल साहब आज 55 दिन आऊँ, 55 दिन पूरा हो गया आज आने, और अंगे खातर मैं 121 आदमियाँ अनशन के ऊपर बैठ गया, अभी अनशन छोड़ गए और अपने भूख हड़ताल में बैठो भी आने मदद मिले, ज़्यादा से ज़्यादा आने मदद मिले। मैं बैठा होगा तो बांगा भी हौसला होएगा, हौसला अफजाई खातर मैं बैठा।
ਤਾਂ ਇਹ ਉਹ ਯੋਧੇ ਸੀਗੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਅਮਰ ਅਨਸ਼ਨ ਉੱਤੇ ਬੈਠੇ ਸੀ, ਮਰਨ ਵਰਤ ਉੱਤੇ ਬੈਠੇ ਸੀ, ਵੱਡਾ ਜਜ਼ਬਾ ਲੈ ਕੇ ਬੈਠੇ ਸੀ। ਗੱਲਬਾਤ ਨਾਲ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਹਜੇ ਅਸੀਂ ਚਾਹੁੰਦੇ ਸੀ, ਇਹਨਾਂ ਨੇ ਕਿਹਾ, ਇਹ ਮਰਜੀਵੜੇ ਕਿਸਾਨਾਂ ਨੇ, ਕਿ ਹਜੇ ਅਸੀਂ ਚਾਹੁੰਦੇ ਸੀ ਕਿ ਅਸੀਂ ਮਰਨ ਵਰਤ ਨਾ ਤੋੜੀਏ ਜਦ ਤੱਕ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਮੰਨ ਨਹੀਂ ਲਈਆਂ ਜਾਂਦੀਆਂ ਤੇ ਸਾਡੀ ਸਰਕਾਰ ਦੇ ਨਾਲ ਜਿਹੜੀ ਹੈ ਆਰ ਪਾਰ ਦੀ ਜੰਗ ਜਿੱਤ ਨਹੀਂ ਲਈ ਜਾਂਦੀ। ਤਾਂ ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਹਰ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦਾ ਰਵਾਂਗੇ ਅਗਲੇ ਦਿਨਾਂ ਦੀ। ਬਹੁਤ ਬਹੁਤ ਧੰਨਵਾਦ।